ਇਹ ਹੈ ਤੁਰਕੀ ਦਾ ਰਾਮ ਰਹੀਮ। ਸੀਕ੍ਰੇਟ ਸੈੱਲ ਵਿੱਚ ਖੇਡਦਾ ਸੀ ਕੁੜੀਆਂ ਦੇ ਨਾਲ ਗੰਦੀ ਖੇਡ, ਨਾਬਾਲਗ ਕੁੜੀਆਂ ਨੂੰ ਬਣਾਉਂਦਾ ਸੀ ਆਪਣਾ ਸ਼ਿਕਾਰ, ਸਜ਼ਾ ਹੋਈ 8000 ਸਾਲ। ਤੁਸੀਂ ਰਾਮ ਰਹੀਮ ਨੂੰ ਦੇਖਿਆ, ਜਿਸ ਉਤੇ ਦੋਸ਼ ਲੱਗੇ ਕਿ ਉਸਨੇ ਧਰਮਗੁਰੂ ਬਣ ਕੇ ਆਪਣੇ ਆਸ਼ਰਮ ਵਿੱਚ ਸਾਧਵੀਆਂ ਨਾਲ ਬਲਾਤਕਾਰ ਕੀਤਾ। ਕਿਵੇਂ ਰਾਮ ਰਹੀਮ ਨੇ ਗੁਫਾ ਦੇ ਵਿੱਚ ਕਾਲੇ ਕਾਰਨਾਮੇ ਕੀਤੇ, ਇਸ ਬਾਰੇ ਖਬਰਾਂ ਤੁਸੀਂ ਸਾਰਿਆਂ ਨੇ ਸੁਣੀਆਂ। ਅੱਜ ਕੱਲ੍ਹ ਜਨਾਬ ਆਪਣੇ ਕੀਤੇ ਕਾਲੇ ਕਾਰਨਾਮਿਆਂ ਦੀ ਸਜ਼ਾ ਭੁਗਤ ਰਹੇ ਨੇ, ਪਰ ਸਜ਼ਾ ਕਾਹਦੀ? ਜੇਲ੍ਹ ਤੋਂ ਛੁੱਟੀਆਂ ਲੈ ਕੇ ਜਿਸ ਤਰ੍ਹਾਂ ਉਸਦੇ ਸਤਸੰਗ ਦੇ ਨਾਲ-ਨਾਲ ਮਜ਼ੇ ਕਰਨ ਦੀਆਂ ਵੀਡੀਓਜ਼ ਸਾਹਮਣੇ ਆ ਰਹੀਆਂ ਨੇ, ਇਹ ਭਾਰਤ ਦੀ ਕਾਨੂੰਨ ਪ੍ਰਣਾਲੀ ਉੱਤੇ ਸਿੱਧਾ-ਸਿੱਧਾ ਸਵਾਲ ਚੁੱਕਦਾ ਹੈ। ਜਿਨ੍ਹਾਂ ਕੁੜੀਆਂ ਨਾਲ ਰਾਮ ਰਹੀਮ ਨੇ ਬਲਾਤਕਾਰ ਕੀਤਾ, ਸਜ਼ਾ ਤਾਂ ਉਹਨਾਂ ਲਈ ਹੈ, ਉਹ ਵੀ ਉਮਰ ਭਰ ਦੀ। ਪਰ ਇਨਸਾਫ ਦੀ ਇੰਨੀ ਲੰਬੀ ਲੜਾਈ ਲੜ ਕੇ ਉਹਨਾਂ ਨੂੰ ਇਸ ਦੇ ਬਦਲੇ ਕੀ ਮਿਲਿਆ? ਦੂਜੇ ਪਾਸੇ ਅੱਜ ਤੁਹਾਨੂੰ ਅਸੀਂ ਇੱਕ ਇਹੋ ਜਿਹੇ ਧਰਮਗੁਰੂ ਬਾਰੇ ਦੱਸਣ ਜਾ ਰਹੇ ਹਾਂ, ਜਿਸ ਦੀਆਂ ਕਰਤੂਤਾਂ ਰਾਮ ਰਹੀਮ ਵਰਗੀਆਂ ਹੀ ਸੀ ਤੇ ਇਸ ਲਈ ਉਸ ਨੂੰ ਕੋਈ ਮਾਮੂਲੀ ਸਜ਼ਾ ਨਹੀਂ, ਸਗੋਂ 8658 ਸਾਲ ਦੀ ਸਜ਼ਾ ਸੁਣਾਈ ਗਈ ਹੈ। ਇਹ ਸਜ਼ਾ ਸੁਣਾਈ ਗਈ ਹੈ ਤੁਰਕੀ ਦੇ ਧਾਰਮਿਕ ਗੁਰੂ ਅਦਨਾਨ ਓਤਕਾਰ ਨੂੰ। ਕੌਣ ਹੈ AdnanOktar? AdnanOktar ਤੁਰਕੀ ਵਿੱਚ ਇੱਕ ਧਰਮਗੁਰੂ ਦੇ ਰੂਪ ਵਿੱਚ ਚਰਚਿਤ ਹੈ, ਜੋ ਟੀਵੀ ਅਤੇ ਇਸਲਾਮਿਕ ਰੂੜੀਵਾਦੀ ਵਿਚਾਰਧਾਰਾ ਦੀ ਸਿੱਖਿਆ ਦਿੰਦਾ ਸੀ। ਅਦਨਾਨ ਖੁਦ ਮਾਡਰਨ ਡਰੈਸ ਪਹਿਨਦਾ ਸੀ ਅਤੇ ਟੀਵੀ ਉੱਤੇ ਉਸਦੇ ਆਸ-ਪਾਸ ਹਮੇਸ਼ਾ ਘੱਟ ਕੱਪੜੇ ਪਾ ਕੇ ਕੁੜੀਆਂ ਖੜੀਆਂ ਹੁੰਦੀਆਂ ਸੀ। ਅਦਨਾਨ ਨੇ 1980 ਵਿੱਚ ਧਾਰਮਿਕ ਸਪੀਕਰ ਦੇ ਤੌਰ ਉੱਤੇ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ। ਕਈ ਸਾਲਾਂ ਤੱਕ ਧਾਰਮਿਕ ਉਪਦੇਸ਼ ਦੇਣ ਤੋਂ ਬਾਅਦ ਉਸਨੇ ਅਦਨਾਨ ਸਿਲਰ ਨਾਮ ਦੀ ਇੱਕ ਆਰਗੇਨਾਈਜੇਸ਼ਨ ਬਣਾਈ, ਜਿਸ ਦਾ ਮਕਸਦ ਸੀ ਮੁਸਲਿਮ ਸਕਾਲਰ ਸੈਦ ਨੂਰਸੀ ਦੇ ਧਾਰਮਿਕ ਵਿਚਾਰਾਂ ਨੂੰ ਲੋਕਾਂ ਤੱਕ ਪਹੁੰਚਾਉਣਾ। ਸੈਦ ਨੂਰਸੀ ਇਸਲਾਮ ਨੂੰ ਸਾਇੰਸ ਨਾਲ ਮਿਲ ਕੇ ਅੱਗੇ ਵਧਾਉਣ ਦੇ ਪੱਖ ਵਿੱਚ ਸਨ। ਸੈਦ ਨੂਰਸੀ ਨੇ ਇਹਨਾਂ ਵਿਚਾਰਾਂ ਨਾਲ ਤੁਰਕੀ ਵਿੱਚ ਨਵੀਂ ਇਸਲਾਮਿਕ ਕ੍ਰਾਂਤੀ ਲਿਆਂਦੀ ਅਤੇ ਕਈ ਲੋਕ ਇਸ ਸੰਗਠਨ ਨਾਲ ਜੁੜਦੇ ਚਲੇ ਗਏ। ਅਦਨਾਨ ਨੇ 1990 ਵਿੱਚ ਸਾਇੰਸ ਐਂਡ ਰਿਸਰਚ ਫਾਊਂਡੇਸ਼ਨ ਦੀ ਸ਼ੁਰੂਆਤ ਕੀਤੀ ਅਤੇ ਉਸਨੇ ਕੁੜੀਆਂ ਲਈ ਡਿਜ਼ਾਈਨਰਸ ਤੋਂ ਮਾਡਰਨ ਇਸਲਾਮਿਕ ਕੱਪੜੇ ਬਣਵਾਏ ਅਤੇ ਆਪਣਾ ਨਵਾਂ ਬਿਜ਼ਨਸ ਸ਼ੁਰੂ ਕਰ ਦਿੱਤਾ। ਅਦਨਾਨ ਇਸਲਾਮਿਕ ਕਦਰਾਂ ਕੀਮਤਾਂ ਤੇ 300 ਤੋਂ ਜ਼ਿਆਦਾ ਕਿਤਾਬਾਂ ਲਿਖ ਚੁੱਕਿਆ ਹੈ। ਕਿਵੇਂ ਉੱਠਿਆ ਧਾਰਮਿਕ ਗੁਰੂ ਦੇ ਕਾਲੇ ਕੰਮਾਂ ਤੋਂ ਪਰਦਾ? 2018 ਵਿੱਚ ਤੁਰਕੀ ਦੀ ਪੁਲਿਸ ਨੇ ਅਦਨਾਨ ਦੇ ਵਿਲਾ ਉੱਤੇ ਛਾਪਾ ਮਾਰਿਆ ਤਾਂ ਪਤਾ ਲੱਗਾ ਕਿ ਉਹ ਇਸਲਾਮ ਦੇ ਪ੍ਰਚਾਰ ਦੀ ਆੜ ਵਿੱਚ ਅਪਰਾਧਕ ਕੰਮ ਕਰਦਾ ਸੀ। ਮੀਡੀਆ ਵਿੱਚ ਆਈਆਂ ਖਬਰਾਂ ਦੇ ਮੁਤਾਬਕ ਅਦਨਾਨ ਨੇ 1000 ਤੋਂ ਜ਼ਿਆਦਾ ਕੁੜੀਆਂ ਨੂੰ ਸੈਕਸ ਸਲੇਵ ਬਣਾ ਕੇ ਉਹਨਾਂ ਦਾ ਯੌਨ ਸ਼ੋਸ਼ਣ ਕੀਤਾ। ਅਦਨਾਨ ਇਹਨਾਂ ਕੁੜੀਆਂ ਨੂੰ ਪੀਰੀਅਡ ਸੰਬੰਧੀ ਸਮੱਸਿਆਵਾਂ ਤੇ ਸਕਿਨ ਪ੍ਰੋਬਲਮ ਨੂੰ ਠੀਕ ਕਰਨ ਦੇ ਬਹਾਨੇ ਜ਼ਬਰਦਸਤ ਗਰਭ ਨਿਰੋਧੀ ਦਵਾਈਆਂ ਦਿੰਦਾ ਸੀ। ਪੁਲਿਸ ਨੂੰ ਆਪਣੀ ਜਾਂਚ ਦੇ ਦੌਰਾਨ ਅਦਨਾਨ ਦੇ ਘਰ ਚੋਂ ਲਗਭਗ 69,000 ਤੋਂ ਜ਼ਿਆਦਾ ਗਰਭ ਨਿਰੋਧੀ ਗੋਲੀਆਂ ਮਿਲੀਆਂ। ਸਾਬਕਾ ਮਾਡਲ ਐਬਰੂ ਸਿਮਸੇਕ ਨੇ ਧਾਰਮਿਕ ਗੁਰੂ ਬਾਰੇ ਕੀ ਕਿਹਾ ਸੀ? ਅਦਨਾਨ ਓਤਕਾਰ ਦੇ ਕਾਲੇ ਕੰਮਾਂ ਤੋਂ ਪਰਦਾ ਚੱਕਦੇ ਹੋਏ ਸਾਬਕਾ ਮਾਡਲ ਐਬਰੂ ਸਿਮਸੇਕ ਨੇ ਇੱਕ ਵਾਰ ਕਿਹਾ ਸੀ, ਅਦਨਾਨ ਔਤਕਾਰ ਨੇ ਮੈਨੂੰ ਟੀਵੀ ਉੱਤੇ ਦੇਖਿਆ ਤੇ ਮੇਰਾ ਦੀਵਾਨਾ ਹੋ ਗਿਆ। ਉਸਨੇ ਮੈਨੂੰ ਕਿਹਾ ਕਿ ਮੈਂ ਤੈਨੂੰ ਅਖਬਾਰ ਅਤੇ ਟੀਵੀ ਉੱਤੇ ਦੇਖਿਆ, ਤੂੰ ਮੈਨੂੰ ਬਹੁਤ ਪਸੰਦ ਆਈ, ਆਪਣੇ ਕੱਪੜੇ ਚੁੱਕ ਕੇ ਆ ਅਤੇ ਮੇਰੇ ਨਾਲ ਮੇਰੇ ਸ਼ਾਨਦਾਰ ਮਹਿਲ ਵਿੱਚ ਰਹਿ, ਮੈਂ ਤੈਨੂੰ ਸਭ ਤੋਂ ਵਧੀਆ ਹਾਲਾਤ ਵਿੱਚ ਰੱਖਾਂਗਾ। ਇੱਕ ਹੋਰ ਕੁੜੀ ਨੇ ਅਦਨਾਨ ਦਾ ਖੁਲਾਸਾ ਕਰਦੇ ਹੋਏ ਦੱਸਿਆ, ਅਦਨਾਨ ਦੇ ਸੰਗਠਨ ਵਿੱਚ ਇੱਕ ਸੀਕ੍ਰੇਟ ਸੈੱਲ ਸਿਸਟਮ ਸੀ, ਇਸ ਕਰਕੇ ਕਿਸੇ ਨੂੰ ਪਤਾ ਨਹੀਂ ਲੱਗਾ ਕਿ ਉੱਥੇ ਇੰਨੇ ਸਾਲਾਂ ਤੋਂ ਕੀ ਹੋ ਰਿਹਾ ਸੀ। ਅਦਨਾਨ ਨੇ 7 ਤੋਂ 17 ਸਾਲ ਦੀਆਂ ਕਈ ਕੁੜੀਆਂ ਦਾ ਯੌਨ ਸ਼ੋਸ਼ਣ ਕੀਤਾ। 2016 ਤੋਂ ਪੁਲਿਸ ਨੇ ਅਦਨਾਨ ਦੇ ਘਰ ਅਤੇ ਆਰਗੇਨਾਈਜੇਸ਼ਨ ਤੇ ਰੇਡ ਕੀਤੀ, ਪਰ ਕੁਝ ਨਹੀਂ ਮਿਲਿਆ। 2017 ਵਿੱਚ ਕਿਸੇ ਤਰ੍ਹਾਂ ਉਹ ਇੱਥੋਂ ਭੱਜ ਗਈ। ਕਿਵੇਂ ਹੋਈ 8658 ਸਾਲ ਦੀ ਸਜ਼ਾ? ਜਨਵਰੀ 2021 ਵਿੱਚ ਅਦਨਾਨ ਨੂੰ ਉਸ ਉੱਤੇ ਲੱਗੇ 10 ਵੱਖ-ਵੱਖ ਆਰੋਪਾਂ ਲਈ 1075 ਸਾਲ ਦੀ ਸਜ਼ਾ ਸੁਣਾਈ ਗਈ ਸੀ, ਜਿਸ ਵਿੱਚ ਕ੍ਰਿਮੀਨਲ ਗੈਂਗ ਚਲਾਉਣ, ਸਿਆਸੀ ਅਤੇ ਫੌਜੀ ਤਖਤਾ ਪਲਟ ਵਿੱਚ ਸ਼ਾਮਲ ਹੋਣ, ਨਾਬਾਲਗ ਕੁੜੀਆਂ ਦੇ ਯੌਨ ਸ਼ੋਸ਼ਣ, ਰੇਪ, ਬਲੈਕਮੇਲ ਕਰਨ ਅਤੇ ਤਸੀਹੇ ਦੇਣਾ ਸ਼ਾਮਲ ਹੈ। ਇਸ ਮਾਮਲੇ ਵਿੱਚ ਦੁਬਾਰਾ ਸੁਣਵਾਈ ਹੋਈ ਤਾਂ ਫੈਸਲੇ ਨੂੰ ਪਲਟਦੇ ਹੋਏ ਅਦਨਾਨ ਸਮੇਤ 10 ਹੋਰ ਦੋਸ਼ੀਆਂ ਨੂੰ 8658 ਸਾਲ ਦੀ ਸਜ਼ਾ ਸੁਣਾਈ ਗਈ। ਅਦਨਾਨ ਨੂੰ ਦਿੱਤੀ ਗਈ ਇਹ ਸਜ਼ਾ ਤੁਰਕੀ ਦੇ ਇਤਿਹਾਸ ਦੀ ਦੂਜੀ ਸਭ ਤੋਂ ਲੰਬੀ ਸਜ਼ਾ ਹੈ। ਇਸ ਤੋਂ ਪਹਿਲਾਂ ਇੱਕ ਵਿਅਕਤੀ ਨੂੰ 9803 ਸਾਲ ਅਤੇ 6 ਮਹੀਨਿਆਂ ਦੀ ਸਜ਼ਾ ਦਿੱਤੀ ਗਈ ਸੀ। ਫਿਲਹਾਲ ਇਹ ਸਜ਼ਾ ਉਹਨਾਂ ਲੋਕਾਂ ਲਈ ਸਬਕ ਹੈ ਜੋ ਧਰਮ ਦੀ ਆੜ ਵਿੱਚ ਕੁੜੀਆਂ ਦੇ ਨਾਲ ਇਸ ਤਰ੍ਹਾਂ ਬਦਸਲੂਕੀ ਕਰਦੇ ਨੇ ਅਤੇ ਉਹਨਾਂ ਦੇ ਜਿਸਮ ਦੇ ਨਾਲ ਖੇਡਦੇ ਨੇ। ਪਰ ਭਾਰਤ ਦੇ ਵਿੱਚ ਜਿਸ ਤਰ੍ਹਾਂ ਰਾਮ ਰਹੀਮ ਨੂੰ ਇਹਨਾਂ ਮਾਮਲਿਆਂ ਦੇ ਵਿੱਚ ਮਹਿਜ਼ 20 ਸਾਲ ਦੀ ਸਜ਼ਾ ਦਿੱਤੀ ਗਈ, ਤਾਂ ਉਸ ਤੋਂ ਬਾਅਦ ਜਿਸ ਤਰ੍ਹਾਂ ਉਸ ਨੂੰ ਪੈਰੋਲ ਉੱਤੇ ਛੁੱਟੀਆਂ ਦਿੱਤੀਆਂ ਜਾਂਦੀਆਂ ਨੇ ਤੇ ਜਿਸ ਤਰ੍ਹਾਂ ਉਹ ਪੈਰੋਲ ਤੇ ਆ ਕੇ ਛੁੱਟੀਆਂ ਦਾ ਮਜ਼ਾ ਉਠਾਉਂਦਾ ਹੈ, ਲੁਤਫ ਉਠਾਉਂਦਾ ਹੈ, ਉਸ ਨੂੰ ਦੇਖ ਕੇ ਉਹਨਾਂ ਕੁੜੀਆਂ ਦੇ ਉੱਤੇ ਕੀ ਬੀਤਦੀ ਹੋਵੇਗੀ, ਇਹ ਵੀ ਸੋਚਣ ਵਾਲੀ ਗੱਲ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਰਾਮ ਰਹੀਮ ਨੂੰ ਵੀ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਸੀ ਜਾਂ ਫਿਰ ਇਸ ਧਰਮ ਗੁਰੂ ਨੂੰ ਜੋ ਸਜ਼ਾ ਸੁਣਾਈ ਗਈ ਹੈ ਕੀ ਉਹ ਕਾਫੀ ਹੈ? ਆਪਣੀ ਰਾਏ ਦੇਣਾ ਨਾ ਭੁੱਲਣਾ। ਦੇਖਦੇ ਰਹੋ live Punjabi TV.
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।